ਉੱਜੜ ਗਿਆ ਓਏ ਲੋਕੋ ਕਿਸ ਦਾ ਚੰਗਾ ਭਲਾ ਚੱਲਦਾ ਕਾਰੋਬਾਰ। ਦੋਸਤੋ, ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਲੋਕ ਬਾਹਰ ਜਾਣ ਦੀ ਜਿੱਦ ਤੋਂ ਪਿੱਛੇ ਨਹੀਂ ਹਟਦੇ। ਦੋਸਤੋ, ਸਰਕਾਰਾਂ ਨੇ ਦੇਖੋ ਪੰਜਾਬ ਦਾ ਕੀ ਹਾਲ ਕਰ ਦਿੱਤਾ ਜਾਂ ਦੇਸ਼ ਦਾ ਕੀ ਹਾਲ ਬਣਾ ਦਿੱਤਾ ਕਿ ਅੱਜ ਲੱਖਾਂ ਕਰੋੜਾਂ ਰੁਪਈਆ ਹੁੰਦੇ ਹੋਏ ਵੀ ਲੋਕ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਹੇ। ਦੋਸਤੋ, ਇਹ ਬੰਦਾ ਆਪਣਾ ਪ੍ਰਾਈਵੇਟ ਸਕੂਲ ਛੱਡ ਕੇ ਕੈਨੇਡਾ ਚਲਾ ਗਿਆ। ਤਾਂ ਦੋਸਤੋ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਕਾਰ ਪ੍ਰਾਈਵੇਟ ਸਕੂਲ ਦੇ ਅ, ਜਿਹਦੇ ਕੋਲੇ ਪ੍ਰਾਈਵੇਟ ਸਕੂਲ ਹੋਵੇ ਆਪਣਾ, ਉਸ ਦਾ ਮਾਲਕ ਹੋਵੇ, ਉਹਨੂੰ ਕਿੰਨੀ ਆਮਦਨ ਹੋਊਗੀ। ਹੁਣ ਜੇ ਇਹ ਬੰਦਾ ਇਹ ਸਕੂਲ ਨੂੰ ਛੱਡ ਕੇ ਆਪਾਂ ਕਹਿ ਦਈਏ ਵੀ ਕਮਾਈ ਕਰਨ ਅ, ਅ, ਆਪਣਾ ਕੈਨੇਡਾ ਚਲਾ ਗਿਆ, ਤਾਂ ਇਹ ਤਾਂ ਪੋਸੀਬਲ ਨਹੀਂ ਦੋਸਤੋ। ਉਹ ਇਹਦਾ ਮਤਲਬ ਉਹ ਬੰਦਾ ਪੈਸੇ ਕਮਾਉਣ ਨਹੀਂ ਗਿਆ, ਉਹ ਆਪਣੇ ਆਪ ਨੂੰ ਇਸ ਜਗ੍ਹਾ ਇੱਥੇ ਸੇਫ ਨਹੀਂ ਸਮਝਦਾ ਸੀ, ਇਸ ਕਰਕੇ ਛੱਡ ਕੇ ਗਿਆ। ਦੋਸਤੋ, ਸਰਕਾਰਾਂ ਦਾ ਕਸੂਰ ਹੈ। ਦੋਸਤੋ, ਅੱਜ ਤੱਕ ਸਿੱਧੂ ਮੂਸੇਵਾਲੇ ਨੂੰ ਕੀ ਇਨਸਾਫ ਮਿਲ ਗਿਆ ਤੇ ਆਪਣੇ ਦੀਪ ਸਿੱਧੂ ਨੂੰ ਕੀ ਇਨਸਾਫ ਮਿਲ ਗਿਆ, ਸੰਦੀਪ ਨੰਗਲ ਅੰਬੀਆਂ ਨੂੰ ਕੀ ਇਨਸਾਫ ਮਿਲ ਗਿਆ? ਦੋਸਤੋ, ਸਰਕਾਰਾਂ ਨੇ ਦੇਸ਼ ਦੀ ਇਹ ਹਾਲਤ ਕਰ ਦਿੱਤੀ ਕਿ ਲੋਕ ਆਪਣਾ ਚੰਗਾ ਭਲਾ ਚੱਲਦਾ ਕਾਰੋਬਾਰ ਛੱਡ ਕੇ ਵੀ ਬਾਹਰਲੇ ਦੇਸ਼ਾਂ ਨੂੰ ਭੱਜੀ ਜਾਂਦੇ ਨੇ। ਹਾਲਾਂਕਿ ਆਪਾਂ ਬਹੁਤ ਵੀਡੀਓ ਦੇਖਦੇ ਨੇ ਦੇਖਦੇ ਹਾਂ ਕਿ ਲੋਕ ਕਮਾਈਆਂ ਕਰਨ ਬਾਹਰ ਜਾਂਦੇ ਨੇ, ਪਰ ਦੋਸਤੋ, ਜਿਹੜਾ ਬੰਦਾ ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਤੇ ਉਰੇ ਆਪਣੀ ਚੰਗੀ ਭਲੀ ਜ਼ਮੀਨ ਛੱਡ ਕੇ ਬਾਹਰ ਜਾਂਦਾ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਕਮਾਈ ਕਰਨ ਬਾਹਰਲੇ ਦੇਸ਼ ਚਲਾ ਗਿਆ। ਦੋਸਤੋ, ਹਾਲਾਂਕਿ ਬਾਹਰਲੇ ਦੇਸ਼ਾਂ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਸਾਡੇ ਬਹੁਤ ਸਾਰੇ ਪੰਜਾਬੀ ਵੀਰ ਪੰਜਾਬੀ ਅ, ਜੋ ਅੱਜ ਵੀ ਉੱਥੇ ਬੈਠੇ ਨੇ ਅਤੇ ਉਹ ਦੇਸ਼ਾਂ ਨੇ ਪੰਜਾਬੀਆਂ ਨੂੰ ਸਾਂਭਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੁਰਸੀਆਂ, ਕਿਸ ਤਰ੍ਹਾਂ ਮੇਜ਼ ਜਿਹੜੇ ਰੁਲ ਰਹੇ ਨੇ ਬੱਚਿਆਂ ਦੇ। ਹਾਲਾਂਕਿ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਪੰਜਾਬੀ ਸਾਡੇ ਜਾ ਕੇ ਕਾਮਯਾਬ ਹੋਏ ਨੇ, ਪਰ ਜਦੋਂ ਕੋਈ ਇਸ ਤਰ੍ਹਾਂ ਦਾ ਕਾਮਯਾਬ ਆਪਣਾ ਕੰਮ ਕਾਰੋਬਾਰ ਛੱਡ ਕੇ ਬਾਹਰਲੇ ਦੇਸ਼ ਜਾਂਦਾ ਹੈ, ਫਿਰ ਚਿੰਤਾ ਦਾ ਵਿਸ਼ਾ ਇਹ ਬਣਦਾ ਹੈ। ਕਿਉਂਕਿ ਦੋਸਤੋ, ਆਹ ਦੇਖੋ ਕਿੱਡੇ ਕਿੱਡੇ ਹਾਲ ਖੁੱਲੇ ਬੱਚਿਆਂ ਲਈ ਬਣਾਏ ਹੋਏ ਸੀ, ਵਿੱਚ ਹੀ ਆਫੀਸਰ ਉੜਦੇ ਫਿਰਦੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਹੁਣ ਇਹ ਦਾਰੂ ਦਾ ਅੱਡਾ, ਨਸ਼ੇ ਦਾ ਅੱਡਾ ਬਣ ਚੁੱਕਿਆ ਇਹ। ਇਹਦਾ ਮਾਲਕ ਹੈ ਜਿਹੜਾ, ਇਹਨੂੰ ਇੱਥੋਂ ਕੈਨੇਡਾ ਚਲਾ ਗਿਆ। ਤਾਂ ਦੋਸਤੋ, ਜੇਕਰ ਕੋਈ ਇੰਨਾ ਵੱਡਾ ਕਾਰੋਬਾਰ ਛੱਡ ਕੇ ਬਾਹਰਲੇ ਦੇਸ਼ਾਂ ਨੂੰ ਜਾਂਦਾ ਹੈ, ਫਿਰ ਆਪਾਂ ਪੈਸਿਆਂ ਲਈ ਨਹੀਂ ਉਹਨੂੰ ਕਹਾਂਗੇ। ਹਾਂ, ਕੋਈ ਪੈਸੇ ਕਮਾਉਣ ਜਾਂਦਾ ਸਾਲ ਦੋ ਸਾਲ ਦੋ ਸਾਲ ਲਈ, ਪੰਜ ਚਾਰ ਸਾਲ ਲਈ, ਤਾਂ ਕੋਈ ਵੱਡੀ ਗੱਲ ਨਹੀਂ, ਚਲੋ ਕਮਾਈ ਕਰਕੇ ਵਾਪਸ ਵੀ ਮੁੜ ਆਊਗਾ। ਪਰ ਜਦੋਂ ਕੋਈ ਇੰਨਾ ਵੱਡਾ ਕਾਰੋਬਾਰ ਛੱਡ ਕੇ ਬਾਹਰਲੇ ਦੇਸ਼ ਨੂੰ ਜਾਂਦਾ ਨਾ, ਫਿਰ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਵਾਪਸ ਮੁੜਨ ਦੇ ਮੂਡ 'ਚ ਹੈਗਾ ਵੀ ਆ ਜਾਂ ਨਹੀਂ। ਆਲੇ ਦੁਆਲੇ ਕੰਧਾਂ ਦੇਖ ਸਕਦੇ ਹੋ ਤੁਸੀਂ, ਢਹਿ ਢੇਰੀ ਹੋ ਗਈਆਂ। ਤੇ ਇਹਨੂੰ ਹਜੇ ਇਸ ਮਾਲਕ ਨੂੰ ਕਹਿੰਦੇ ਪੰਜ ਚਾਰ ਸਾਲ ਹੀ ਹੋਏ ਆ ਗਏ ਨੂੰ, ਅਸੀਂ ਗੱਲਬਾਤ ਕੀਤੀ ਸੀ ਕਈਆਂ ਨਾਲ। ਦੇਖੋ ਮੇਜ਼ ਕਿਸ ਤਰ੍ਹਾਂ, ਬਾਕੀ ਤਾਂ ਸ਼ਾਇਦ ਹੈ ਨਾ ਨਸ਼ੇੜੀਆਂ ਨੇ ਚੱਕ ਚੱਕ ਕੇ ਸਮਾਨ ਵੇਚ ਵੀ ਦਿੱਤਾ ਹੋਣਾ, ਕਿਉਂਕਿ ਉਹ ਤਾਂ ਸਕੂਲ ਇਦਾਂ ਦਾ ਹੀ ਇਦਾਂ ਲੋਕ ਲਾ ਕੇ ਗਿਆ ਹੋਣਾ ਬੰਦਾ, ਉਹ ਕਿਹੜਾ ਇੱਥੋਂ ਕੁਝ ਚੱਕ ਕੇ ਲੈ ਕੇ ਗਿਆ ਹੋਣਾ। ਆਹ ਤੁਸੀਂ ਦੇਖ ਸਕਦੇ ਹੋ ਨਰਸਰੀ ਦਾ ਕਮਰਾ। ਦੋਸਤੋ, ਇਹ ਅ, ਅ, ਮਤਲਬ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਸ਼ਾਇਦ ਪੰਜਵੀਂ ਤੱਕ ਦਾ ਜਾਂ ਅੱਠਵੀਂ ਤੱਕ ਦਾ ਸਕੂਲ ਹੋਊਗਾ ਇਹ ਬੱਚਿਆਂ ਵਾਲਾ। ਤੇ ਇਹ ਅ, ਕਿਸ ਤਰ੍ਹਾਂ ਖੰਡਰ ਹੋਇਆ ਪਿਆ ਤੁਸੀਂ ਦੇਖ ਸਕਦੇ ਹੋ। ਤੇ ਇਹ ਬੰਦਾ ਕੋਈ ਕਮਾਈ ਵਾਸਤੇ ਨਹੀਂ ਗਿਆ, ਕਿਉਂਕਿ ਕਮਾਈ ਅੱਜ ਕੱਲ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿੰਨੀ ਕਮਾਈ ਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬਹੁਤ ਸਾਰੀ ਕਮਾਈ ਹੁੰਦੀ ਹੈ। ਪਰ ਇਹ ਬੰਦਾ ਇੱਥੇ ਸ਼ਾਇਦ ਪੰਜਾਬ ਦੇ ਵਿੱਚ ਜਾਂ ਕਿਸੇ ਗੱਲ ਕਾਰਨ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਿਹਾ ਸੀ, ਇਸ ਕਰਕੇ ਆਪਣਾ ਮਹਿਲ ਛੱਡ ਕੇ ਚਲਾ ਗਿਆ।